ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਕਰਦੇ ਹਾਂ ਜੀ welcome. ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ 6 ਅਕਤੂਬਰ 2025, ਸਮਾਂ ਕੋ ਸਵੇਰ ਦੇ 8 ਵਜੇ ਦਾ ਜੀ। ਤੇ ਵੀਰ ਕੋਲ ਤਿੰਨ ਸੱਜਰ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਨਿੰਦਰ ਵੀਰ ਜੀ, ਕੀ ਹਾਲ ਜੀ?
ਵਧੀਆ ਜੀ ਵਧੀਆ। ਹੋਰ ਜੋਬਨ ਸਿੰਘ, ਕੀ ਹਾਲ ਆ?
ਵਧੀਆ ਵਧੀਆ। ਕਿੰਨੇ ਪਸ਼ੂ ਵਿਕਾਊ ਆ ਜੀ ਅੱਜ?
ਉਹ ਠੀਕ ਵੀਰ ਜੀ, ਤਿੰਨ ਪਸ਼ੂ ਆਪਣੇ ਕੋਲ, ਮੱਝਾਂ ਜੀ।
ਤਿੰਨ ਤਿੰਨ ਮੱਝਾਂ ਸੱਜਰਾਂ ਹਨਾ ਜੀ?
ਸੱਜਰਾ ਸੱਜਰਾ ਝੋਟੀਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਫਲ ਫੁੱਲ ਚੈੱਕ।
ਦੋ ਦੇ ਮਗਰ ਕੱਟੀਆਂ, ਇੱਕ ਮਗਰ ਕੱਟਾ, ਬੂਰੀ ਮਗਰ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਜੀ, ਬੂਰੀ ਦੀ ਜਾਣਕਾਰੀ ਦਿਓ ਵੀਰ ਜੀ।
ਬੂਰੀ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਤੀਜਾ ਸੂਆ?
ਦੂਜਾ ਦੂਜਾ।
ਦੂਜਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਮਗਰ ਕੱਟਾ, 15 ਕੁ ਦਿਨਾਂ ਦੀ ਸੂਈ ਆ।
15 ਦਿਨਾਂ ਦੀ ਸੂਈ, ਮਗਰ ਕੱਟਾ।
ਹਾਂਜੀ, 8 ਲੀਟਰ ਵੀਰ ਜੀ ਦੁੱਧ ਦੇ ਥੱਲੇ।
8 ਲੀਟਰ ਪੱਕਾ ਹਨਾ ਜੀ?
ਪੱਕਾ ਵੀਰ ਜੀ, ਜਿਹੜਾ ਕੰਡੇ ਵਾਲਾ ਹੋਊਗਾ।
ਕੰਡੇ ਵਾਲਾ।
ਹਾਂਜੀ ਹਾਂਜੀ।
ਲਓ ਜੀ।
ਬਾਕੀ ਥਣ ਚੱਡਾ ਸੋਹਣਾ ਵਾ।
ਬਿਲਕੁਲ ਜੀ।
ਥਣ ਥੁਣ ਮੁੱਠ ਵਾਲਾ ਲੱਗਾ।
ਬਿਲਕੁਲ ਜੀ।
ਹਾਂਜੀ।
ਤੇ ਕਰਾਓ ਖੋਲ ਕੇ ਵੀਰ ਜੀ ਚੈੱਕ।
ਕਰਾ ਨਹੀਂ ਕਰਾ।
ਨੀਲੀ ਦਾ ਪੱਖ ਰੱਖਦੀ ਹੈ ਨਾ ਜੀ?
ਹਾਂਜੀ ਹਾਂਜੀ, ਨੀਲੀ ਦੀ ਵੀਰ ਜੀ, ਕਾਲੇ ਤਿਲਾਂ ਵਾਲੀ ਬੂਰੀ ਆ।
ਕਾਲੇ ਤਿਲਾਂ ਵਾਲੀ। ਲਓ ਜੀ, ਕਰੋ ਜੀ ਚੈੱਕ।
ਹਾਂਜੀ। ਲਾਗੋਂ ਮੋੜ ਲਿਆ, ਇਹ ਬਰਸਾਤ ਜੀ ਪੈਂਦੀ ਹੈ, ਲਾਗੋ ਲਾਗੋ ਮੋੜੀ ਹੈ ਜੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ। ਲਓ ਜੀ, ਸਿੰਗ ਸੁੰਗ ਕਰੋ ਜੀ ਚੈੱਕ।
ਹਾਂ,
ਤੇ ਮਗਰ ਕਟਾ ਗਿਆ ਜੀ?
ਐ ਲੰਮੀ ਕਰ ਦੋ। ਹਾਂਜੀ ਹਾਂਜੀ, ਮਗਰ ਕਟਾ ਜੀ ਇਹਦੇ।
8 ਕਿਲੋ ਪੱਕਾ ਦੁੱਧ।
ਹਾਂਜੀ ਹਾਂਜੀ।
ਲਓ ਜੀ, ਲੇਵਾ ਲੂਵਾ ਕਰੋ ਜੀ ਚੈੱਕ।
ਟਾਈਮ ਲੈ ਲਈ।
ਇੱਕ ਨੰਬਰ, ਜਾਣ ਦਿਓ ਜੀ।
ਘੜਾ।
ਚਵਾਈ ਥਣ ਥੁਣ ਵੀਰ ਜੀ ਕਿਵੇਂ ਆ?
ਮੈਂ ਨਾ ਵੀਰ ਜੀ ਓਕੇ, ਆਪਦੀ ਦੋ ਟਾਈਮ ਆਪਦੀ ਤਸੱਲੀ ਕਰੇ ਕੋਈ ਵੀਰ ਚੋ ਕੇ। ਥਣ ਥੁਣ ਬਿਲਕੁਲ ਓਕੇ, ਪੋਲੀ ਰੂੰ ਵਰਗੀ ਹੁੰਦੀ ਝੋਟੀ ਜਿਵੇਂ।
ਠੀਕ ਹੈ ਜੀ।
ਹਾਂਜੀ। ਇੱਕ ਤੇ ਹੋਵੇ ਆਪਾਂ ਚੋਈ ਨਹੀਂ, ਆਪਾਂ ਚੋਈ 4-5 ਦਿਨ ਤੇ ਪਤਾ ਲੱਗ ਹੀ ਜਾਂਦਾ ਵਾ।
ਬਿਲਕੁਲ ਜੀ। ਹਾਂਜੀ, ਉਹ ਤੇ ਗੱਲ ਹੈਗੀ ਆ ਜੀ। ਤੇ ਕਿਹੜਾ ਕੱਟਾ ਜੀ ਮਗਰ?
ਹਾਂਜੀ ਹਾਂਜੀ। ਇਹਦਾ ਆ ਕਟਾ ਵਾ, ਪਹਿਲੇ ਨੰਬਰ ਵਾਲਾ।
ਆਹ ਐਡਾ ਕੱਟਾ ਜੀ ਮਗਰ। ਠੀਕ ਹੈ ਜੀ। ਤੇ ਸ਼ਾਹ ਜੀ, ਫਿਰ ਰੇਟ ਰੂਟ ਕੀ ਕਰਦੇ ਜੀ ਇਹਦਾ?
ਹਾਂਜੀ। ਰੇਟ ਵੀਰ ਜੀ ਮੁੱਲ ਆਪਾਂ ਇਹਦਾ 95 ਕਰਦੇ ਹਾਂ ਨਾ ਵੀਰ ਜੀ, 90 ਦੀ ਦੇ ਦਿਆਂਗੇ।
ਹਾਂ ਨਾ, 90 ਦੀ।
ਹਾਂਜੀ, ਜਿਹਦੇ ਵਿੱਚ ਵੀਰ ਜੀ ਛੋਟ ਛੱਪਾ ਵੀ ਨਹੀਂ ਹੋਊਗਾ।
ਛੋੜ ਛੱਪਾ ਹੀ।
ਹਾਂ।
ਠੀਕ ਹੈ ਜੀ, ਛੋੜ ਛੱਪਾ ਹੀ ਹੋਊਗਾ।
ਹਾਂਜੀ ਹਾਂਜੀ, ਕਾਲੇ ਤਿਲਾਂ ਵਾਲੀ ਵੀਰ ਜੀ ਬੂਰੀ ਝੋਟੀ, ਸੋਹਣੀ ਝੋਟੀ ਆ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਇਹਨੇ ਦਾ ਵੀਰ ਜੀ ਆਉਂਦਾ ਵੀ ਕੀ ਆ।
ਹਾਂਜੀ, ਬਿਲਕੁਲ ਜੀ। ਕਰੋ ਸਿੰਗ ਸੁੰਗ ਵੀ ਚੈੱਕ।
ਹਾਂਜੀ।
ਤੇ ਚਲੋ ਵੀਰ ਜੀ, ਅਗਲੇ ਦੀ ਜਾਣਕਾਰੀ ਦਿਓ ਜੀ।
ਵੀਰ ਜੀ ਦੂਜੇ ਸੂਏ ਆ ਝੋਟੀ ਸੂਈ ਆ, ਮਗਰੇ ਦੇ ਕੱਟੀ ਆ।
ਦੂਜੇ ਸੂਏ ਝੋਟੀ ਆ ਗਈ, ਮਗਰ ਕੱਟੀ।
ਹਾਂਜੀ, ਅੱਜ ਕੋਈ ਹੋਊਗੀ 5 ਕੁ ਦਿਨਾਂ ਦੀ ਸੂਈ ਹੋਊਗੀ।
5 ਦਿਨਾਂ ਦੀ ਸੂਈ। ਕਿਹੜੀ ਕੱਟੀ ਹੈ ਜੀ ਮਗਰ?
ਹਾਂਜੀ। ਇਹਦੀ ਕੱਟੀ ਵੀਰ ਜੀ ਆ ਹੋੜੀ ਆ, ਪਰਲੀ ਪਰਲੀ।
ਪਰਲੀ ਕਿ ਇੱਧਰਲੀ? ਲਓ ਜੀ, ਹਾਂ ਐਡੀ ਕੱਟੀ ਜੀ ਮਗਰ।
ਹਾਂਜੀ।
ਕਰੋ ਜੀ ਚੈੱਕ।
ਉਹ ਮਗਰ ਇਹਦੇ ਕੱਟੀ ਆ।
ਤੇ ਨੀਲੀ ਦਾ ਪੱਖ ਰੱਖਦੀ ਹੈ ਵੀ ਹੈ।
ਹਾਂਜੀ ਹਾਂਜੀ, ਨੀਲੀ ਚ ਝੋਟੀ ਆਉਂਦੀ ਆ।
ਹਾਂਜੀ,
ਬਾਕੀ ਠੰਡੀ ਧੀਰੀ ਝੋਟੀ, ਚਵਾਈ ਬੜੀ ਲੱਗੀ, ਪੋਲੀ ਜਿਵੇਂ ਰੂੰ ਹੁੰਦਾ ਵਾ।
ਲਓ ਸਿੰਗ ਸੁੰਗ ਕਰੋ ਚੈੱਕ।
ਸਿੰਘ ਸੁੰਗ ਵੀਰ ਜੀ ਬਿਲਕੁਲ ਕੁੰਡਾ ਸਿੰਗ ਆ।
ਬਿਲਕੁਲ ਜੀ, ਫੇਸ ਫੂਸ ਕਰੋ ਚੈੱਕ।
ਹਾਂਜੀ, ਫਿਰ ਚਾਰੂ ਬੜੀ ਝੋਟੀ।
ਤੇ ਕਿੰਨਾ ਪੱਕਾ ਦੁੱਧ ਵੀਰ ਜੀ?
ਪੱਕਾ ਵੀਰ ਜੀ ਇਹ ਥੱਲੇ ਬੌਲਾ ਹੀ ਆ ਕੋਈ 8 ਵਜੇ 9 ਵਜੇ।
ਅੱਛਾ ਜੀ,
ਹਾਂਜੀ, 8 ਤੋਂ ਬਾਹਰ ਹੀ ਆ ਬੌਲਾ।
8 ਤੋਂ ਬਾਹਰ ਹੀ ਆ।
ਹਾਂਜੀ, ਮਗਰ ਵੀਰ ਜੀ ਕੱਟੀ ਆ ਗਈ ਇਹਦੇ।
ਠੀਕ ਹੈ ਜੀ, ਮਗਰ ਕੱਟੀ ਆ ਗਈ। ਤੇ ਮਾੜਾ ਜਿਹਾ ਕਰਾਓ ਜੀ ਇੱਕ ਚੈੱਕ ਖੋਲ ਕੇ।
ਹਾਂ ਹਾਂ, ਇਧਰ
ਲੇਵਾ ਲੂਆ ਤੇ ਚੰਗਾ ਇਹਦਾ ਹੈ।
ਚੰਗਾ ਭਾਂਡਾ ਬੰਦਾ ਬੜਾ ਪਿੱਛੋਂ ਵੀ।
ਬਿਲਕੁਲ ਜੀ, ਗਾੜ ਗੁੜ ਵੀ ਹੈਗੀ ਚੰਗੀ।
ਹਾਂਜੀ, ਗਾੜ ਗੁੜ ਪੂਰੀ ਝੋਟੀ ਕੇ ਗੱਲੋਂ ਰਹੀ ਨਹੀਂ ਤੇ।
ਬਿਲਕੁਲ ਜੀ,
ਹਾਏ ਕਾਲੀ।
ਗਾੜ ਗੁੜ ਚੰਗੀ ਹੈ ਨਾ ਜੀ।
ਹਾਂਜੀ ਹਾਂਜੀ, ਬਾਕੀ ਝੋਟੀ ਹੈ ਕਾਲੀ ਪੈਂਦੀ।
ਬਿਲਕੁਲ ਜੀ।
ਹਾਂ
ਸੂਆ ਦੂਜਾ ਯਾਰ ਕੀ ਜੀ?
ਹਾਂਜੀ ਹਾਂਜੀ, ਦੂਜਾ ਸੂਆ ਵੀਰ ਜੀ ਸੂਈ।
ਥਣ ਥੁਣ ਕਿਵੇਂ ਆ ਜੀ ਚਵਾਈ ਚ ਵੀਰ ਜੀ?
ਮਾਨਾ ਵੀਰ ਜੀ ਓਕੇ, ਪੋਲੀ ਜਿਵੇਂ ਰੂੰ ਵਰਗੀ ਹੁੰਦੀ ਝੋਟੀ।
ਠੀਕ ਹੈ ਜੀ, ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਲੇ।
ਆਪਦੀ ਵੀਰ ਜੀ ਤਸੱਲੀ ਕਰੇ, ਭਾਵੇਂ ਦੋ ਟਾਈਮ ਚੋ ਕੇ ਤਸੱਲੀ ਕਰੇ।
ਠੀਕ ਹੈ ਜੀ, ਸਿੰਗ ਸੁੰਗ ਵੀ ਕਰ ਲਓ ਚੈੱਕ ਜੀ।
ਹਾਂਜੀ, ਮਾਨਾ ਵੀਰ ਜੀ ਓਕੇ, ਸਿੰਗ ਸੁੰਗ ਬਿਲਕੁਲ ਕੁੰਡਾ ਸਿੰਗ ਆ, ਕਿ ਗੱਲੋਂ ਝੋਟੀ ਘੁੱਸੀ ਨਹੀਂ ਆਦੀ।
ਬਿਲਕੁਲ ਜੀ, ਲਓ ਜੀ, ਠੀਕ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਤੇ ਵੀਰ ਜੀ ਰੇਟ ਰੂਟ ਕੀ ਕਰਦੇ ਜੀ ਇਹਦਾ?
ਰੇਟ ਵੀਰ ਜੀ ਇਹਦਾ ਮੁੱਲ ਆਪਾਂ 95 ਕਰਦੇ ਆ, 93 ਦੀ ਹਾਰਾਂ ਦੇ ਦਿਆਂਗੇ।
93 ਦੀ ਹਾਂ ਨਾ।
ਹਾਂਜੀ
ਠੀਕ ਹੈ ਜੀ, 93 ਦੀ ਕੋਈ ਛੋਟ ਛੱਪਾ?
ਵੀਰ ਜੀ ਕੋਈ ਨਹੀਂ, ਮੌਕੇ ਤੇ ਕਰ ਲਾਂਗੇ, ਬਾਕੀ ਕੋਈ ਮਾਣ ਤਾਣ ਕੀਤਾ ਜਾਊਗਾ।
ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਚਵਾਈ ਝੋਟੀ ਨੂੰ ਸੋਹਣੀ ਲੱਗੀ ਆ, ਝੋਟੀ ਚੰਗੀ ਸੋਹਣੀ ਆ।
ਹਾਂਜੀ, ਲੇਵਾ ਲੂਆ ਬੜਾ ਸੋਹਣਾ ਲੱਗਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬਿੰਦੀਆਂ ਵਾਲੇ ਚੱਡਾ ਬਿੰਦੀਆਂ ਵਾਲਾ ਵਾ।
ਲਓ ਜੀ, ਬਿਲਕੁਲ ਜੀ।
ਹਾਂਜੀ,
ਤੇ ਚਲੋ ਜੀ ਅਗਲੀ ਦੀ ਦਿਓ ਜਾਣਕਾਰੀ ਵੀਰ ਜੀ।
ਅਗਲੀ ਵੀਰ ਜੀ ਤੀਜੇ ਸੂਏ ਮੱਝ ਸੂਈ ਆ।
ਤੀਜੇ ਸੂਏ।
ਹਾਂਜੀ ਹਾਂਜੀ, ਅਜੇ ਵੀਰ ਜੀ ਸੂਝ ਆ, ਪੁੜੇ ਨਹੀਂ ਚੁੱਕੇ।
ਲਓ ਜੀ, ਨੀਲੀ ਦੀ ਮਾਰਕਿੰਗ ਚ।
ਹਾਂਜੀ, ਨੀਲੀ ਦੀ ਮੱਝ ਆ, ਤੀਜਾ ਸੂਆ ਵੀਰ ਜੀ ਸੂਈ ਏ। ਇਹਦੇ ਮਗਰ ਵੀਰ ਜੀ ਕੱਟੀ ਆ।
ਠੀਕ ਹੈ ਜੀ। ਕੀ ਦੁੱਧ ਦੱਧ ਵੀਰ ਜੀ ਕੀ?
ਦੁੱਧ ਵੀਰ ਜੀ ਬੌਲਾ ਹੀ ਹੋਊਗਾ ਕੋਈ, ਅਜੇ ਇਹਦੇ ਥੱਲੇ 8 ਤੋਂ ਬਾਹਰ ਹੀ ਹੋਊਗਾ।
ਅੱਛਾ ਜੀ, 8 ਤੋਂ ਬਾਹਰ ਬੋਲਾ।
ਹਾਂਜੀ, ਮਗਰ ਵੀਰ ਜੀ ਇਹਦੇ ਵੀ ਕੱਟੀ ਆ, ਆ ਪਿਛਲੀ ਕੱਟੀ ਆ।
ਮਗਰ ਕੱਟੀ ਕਿਹੜੀ ਆ ਜਿਹੜੀ ਹੈ ਨਾ ਵਿਚਕਾਰ ਵਾਲੀ।
ਹਾਂਜੀ ਹਾਂਜੀ,
ਲਓ ਜੀ, ਤੇ ਵਿਖਾਓ ਵੀਰ ਜੀ ਖੋਲ ਕੇ ਕਰੀ।
ਵਿਖਾ ਨਹੀਂ ਵਿਖਾ। ਇਹ ਵੀਰ ਜੀ ਤੀਜੇ ਸੂਏ ਸੂਈ ਜੋ।
ਤੀਜੇ ਸੂਏ ਸੂਈ ਹੈ। ਲੇਵਾ ਲੂਆ ਜੀ ਕਰੋ ਚੈੱਕ।
ਹਾਂਜੀ,
ਤੇ
ਬਾਕੀ ਕੋਈ ਆਪਦਾ ਵੀਰ ਭਰਾ ਚੋ ਕੇ ਆਪਦੀ ਤਸੱਲੀ ਕਰੇ।
ਲਓ ਜੀ, ਫੇਸ ਕੁਆਲਿਟੀ ਵੀ ਕਰੋ ਚੈੱਕ ਜੀ।
ਹਾਂਜੀ ਹਾਂਜੀ,
ਕੱਦ ਕੁੱਦ ਤੇ ਪੂਰਾ ਹੈ।
ਬੜਾ ਕਰਦਾ ਜੇ ਸੂਹ ਚ ਆਈ ਆ, ਅੱਜ ਤੇ ਸਾਡਾ ਪੁੜੇ ਨਹੀਂ ਚੁੱਕੇ ਆ, ਗੜਾ ਪਏ ਆ ਤਿਲਕਦੇ ਡੰਗਰ ਫੇਰ ਕੇ ਤਿਲਕ ਜਾਂਦੇ।
ਹਾਂਜੀ ਬਿਲਕੁਲ। ਲਓ ਜੀ, ਕਰੋ ਜੀ ਚੈੱਕ।
ਹਾਂ।
ਹੈ ਕਰਮਾਂ ਵਾਲੀ ਠੰਡੀ ਸੀਲ ਹੈ।
ਮੈਂ ਨਾ ਗੱਲ ਹੀ ਕੋਈ ਨਹੀਂ ਤੇ ਪਾਣੀ ਆਂਦੀ, ਪਾਣੀ ਪੀ ਲਈਏ ਕਰੀ।
ਕੋਈ ਗੱਲ ਨਹੀਂ।
ਕੋਈ ਨਹੀਂ, ਪੀ ਲੈਂਦੇ ਆ। ਬਾਕੀ ਥਣ ਥੁਣ ਬੜਾ ਪੋਲਾ ਲੱਗਾ, ਚਵਾਈ ਬੜੀ ਪੋਲੀ ਝੋਟੀ ਜੀ।
ਲਓ ਜੀ, ਥਣ ਥੁਣ ਵੀ ਕਰੋ।
ਥਣ ਥੋੜਾ ਜਿਹਾ ਮੁੱਠੀ ਵਾਲਾ ਥਣ।
ਬਿਲਕੁਲ ਜੀ, ਮਿਲਕ ਵੈਨ ਕਰੋ ਚੈੱਕ।
ਹਾਂ,
8 ਕਿਲੋ ਪੱਕਾ ਬੋਲਾ ਹਨਾ ਇਸ ਟਾਈਮ?
ਪੱਕਾ। ਹਾਂਜੀ ਹਾਂਜੀ, ਮਗਰ ਕੱਟੀ ਇਹਦੇ।
ਮਗਰ ਕੱਟੀ।
ਹਾਂਜੀ ਹਾਂਜੀ, ਤੇ ਨੀਲੀ ਦਾ ਪੱਖ ਰੱਖਦੀ ਝੋਟੀ।
ਨੀਲੀ ਦਾ ਰੱਖਦੀ ਪੱਖ।
ਹਾਂਜੀ, ਇਹ ਝੋਟੀ ਦੀ ਸਾਫ ਨਹੀਂ ਹੋਈ, ਥੋੜੀ ਲਿੱਸੀ ਆ।
ਠੀਕ। ਹਾਂਜੀ
ਇੱਕ ਸੂਏ ਦੇ ਵਿੱਚ ਆਈ, ਇਹ ਵੱਖੀ ਵੀ ਨਹੀਂ ਭਰੀ।
ਬਿਲਕੁਲ, ਕੱਦ ਕੁੱਦ ਤੇ ਪੂਰਾ ਹੈ।
ਮਤਲਬ ਕੱਦ ਕੁੱਦ ਏਡਾ ਕੱਦ ਵੀ ਲੱਭਦੇ ਕਿਤੇ ਏਡੇ ਝੋਟੀਆਂ।
ਸਹੀ ਗੱਲ ਹੈ ਜੀ।
ਹਾਂਜੀ, ਨਾਲੇ ਆਪਾਂ ਘਰੋਂ ਝੋਟੀ ਲਈ, ਆਪਾਂ ਪਾਸੋਂ ਲਈ ਕਿਤੇ।
ਬਿਲਕੁਲ ਜੀ।
ਹਾਂਜੀ।
ਲੈ ਆਓ ਜੀ ਮੋੜ ਕੇ ਇਹਨੂੰ।
ਆ
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਅੱਜ ਕੋਈ ਤੀਜਾ ਕੁ ਦਿਨ ਹੀ ਅਜੇ ਹੋਇਆ ਵਾ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ। ਹਾਂ, ਇੱਧਰ ਆ ਗਾ, ਗੜਾ ਪਵੇ ਹਾਂ। ਹਾਂ ਹਾਂ।
ਲਓ ਜੀ, ਤੇ ਵੀਰ ਜੀ ਰੇਟ ਦੀ ਵੀ ਗੱਲਬਾਤ ਕਰ ਲਈਏ ਜੀ ਇਹਦੇ।
ਹਾਂਜੀ ਹਾਂਜੀ। ਰੇਟ ਵੀਰ ਜੀ ਇਹਦਾ ਵੀ
ਕਿੰਨਾ ਰੇਟ ਸ਼ਾਹ ਜੀ?
ਮੁੱਲ ਵੀਰ ਜੀ ਇਹਦਾ 95 ਆ।
ਹਾਂਜੀ, 92 ਦੀ ਹਾਂ ਨਾ।
ਵੀਰ ਜੀ 92 ਦੀ ਆਣਾ ਦੇ ਦਿਆਂਗੇ। ਹਾਂਜੀ,
ਠੀਕ ਹੈ ਜੀ। ਲਓ ਜੀ,
ਬਾਕੀ ਝੋਟੀ ਚੰਗੀ ਆ, ਇਹ ਸੂਏ ਦੇ ਵਿੱਚ ਆਈ ਕਰਕੇ ਲੱਗਦੀ ਹੈ ਵੀਰ ਜੀ।
ਥਣ ਥੁਣ ਕਿਵੇਂ, ਓਕੇ ਆ ਜੀ?
ਓਕੇ ਥਣ ਬਿਲਕੁਲ,
ਬਾਕੀ ਵੱਡੀ ਗੱਲ ਇਹ ਵੀਰ ਜੀ ਮਗਰ ਕੱਟੀ ਆ।
ਮਗਰ ਕੱਟੀ ਆ।
ਹਾਂ ਹਾਂ, ਸਾਲ ਸਮਾਈ ਲਾ ਲੋਗੇ, ਸਾਲ ਸਾਹਮਣੇ ਪੈਣੀ ਜਿਹੜੀ।
ਹਾਂਜੀ ਹਾਂਜੀ। ਨਾਲੇ ਵੀਰ ਜੀ ਪੋਲੀਆਂ ਬਾਅਦ ਦੀਆਂ ਝੋਟੀਆਂ ਪੋਲੀਆਂ, ਤਿੰਨੇ ਝੋਟੀਆਂ ਬੜੀਆਂ ਪੋਲੀਆਂ।
ਹਾਂ ਹਾਂ ਬਿਲਕੁਲ ਜੀ।
ਹਾਂਜੀ ਹਾਂਜੀ
ਬਾਕੀ ਲਓ ਜੀ, ਕੱਦ ਕੁੱਦ ਕਰੋ ਚੈੱਕ। ਤੇ ਰੇਟ ਪੱਕਾ 95?
ਹਾਂਜੀ। ਹਾਂ, ਨਾ ਨਾ ਵੀਰ ਜੀ, ਤੇ 92 ਮੁੱਲ 95 ਆ।
92, ਮੁੱਲ 95 ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਕੋਈ ਮਾਣ ਤਾਣ ਹੋਊਗਾ ਜੀ?
ਮਾਨ ਤਾਨ ਛੋਟ ਛੱਪਾ ਚਲੋ ਵਿੱਚੋਂ ਕਰ ਦਿਆਂਗੇ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਆਪਣਾ ਵੀਰ ਜੀ 9948 88419, ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ।
ਹਾਂਜੀ, 88419। ਠੀਕ ਹੈ ਜੀ,
ਵੀਰ ਜੀ ਨੇੜੇ ਘਰਿਆਲੇ ਦੇ ਪਿੰਡ ਪੈਂਦਾ ਮਾਨ ਪਿੰਡ, 1 ਕਿਲੋਮੀਟਰ ਦੂਰ ਆ।
1 ਕਿਲੋਮੀਟਰ ਤੇ ਬਾਹਰਲੀ ਸਾਈਡ ਵੀਰ ਦਾ ਘਰ ਹੈ ਜੀ, ਤੇ ਕੋਈ ਵੀਰ ਭਰਾ ਲੋਕੇਸ਼ਨ ਪਛਾਣ ਸਕਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਓਕੇ ਓਕੇ ਵੀਰ ਜੀ, ਓਕੇ।
ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਨਵੀਆਂ ਨਵੀਆਂ ਪਸ਼ੂਆਂ ਦੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੇ ਪੂਰੀ ਵੀਡੀਓ ਵੇਖਣ ਵਾਸਤੇ ਧੰਨਵਾਦ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।